Hetaishi ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਮੁਨੀਸ਼ ਵਿਸ਼ੇਸ਼। ਇਸ ਵਕਤ ਮੌਜੂਦ ਹਾਂ ਲੁਧਿਆਣਾ ਦੇ P A U ground ਦੇ ਵਿੱਚ, ਜਿੱਥੇ ਕਿ L R G M A exhibition ਜਿਹੜੀ ਹੈ ਦੂਜੇ ਦਿਨ ਦੇ ਵਿੱਚ ਪਹੁੰਚ ਚੁੱਕੀ ਹੈ। ਵਿਜ਼ਟਰ ਜਿਹੜੇ ਪਹੁੰਚੇ ਹੋਏ ਨਜ਼ਰ ਆ ਰਹੇ ਨੇ, ਦੇਖ ਸਕਦੇ ਹੋ live ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਵਿੰਟਰ ਫੇਅਰ ਜਿਹੜੀ ਹੈ ਲੱਗੀ ਹੋਈ ਹੈ, ਪੂਰੀ ਆਰ ਐਂਡ ਡੀ ਕੀਤੀ ਜਾ ਰਹੀ ਹੈ ਵਿਜ਼ਟਰਾਂ ਦੇ ਵੱਲੋਂ। ਉਸ ਤੋਂ ਬਾਅਦ ਹੀ ਜਿਹੜਾ ਕਿ ਅੱਗੇ ਦਾ ਜਿਹੜਾ ਆਗਾਮੀ ਵਿੰਟਰ ਸੀਜ਼ਨ ਨੂੰ ਲੈ ਕੇ ਜਿਹੜੀ ਹੈ ਪ੍ਰੀ ਬੁਕਿੰਗ ਜਿਹੜੀ ਹੈ ਸਟਾਰਟ ਹੋ ਚੁੱਕੀ ਹੈ, ਜਿਸ ਤੋਂ ਬਾਅਦ ਹੀ ਜਿਹੜੀ ਹੈ ਤੁਹਾਡੇ ਦੁਕਾਨਾਂ ਦੇ ਵਿੱਚ ਜਿਹੜੇ ਹੈਗੀ ਇੱਥੋਂ ਹੀ ਜਿਹੜਾ ਮਾਲ ਜਿਹੜਾ ਸਿਲੈਕਟ ਹੋ ਕੇ ਹੀ ਦੁਕਾਨਾਂ ਤੱਕ ਪਹੁੰਚੇਗਾ। ਉਸ ਤੋਂ ਬਾਅਦ ਜਿਹੜਾ ਅਸੀਂ ਲੋਕ ਇਹਨਾਂ ਨੂੰ ਪਾ ਕੇ ਜਿਹੜੇ ਬਹੁਤ ਸੋਹਣੇ ਸੋਹਣੇ ਲੱਗਾਂਗੇ। ਫਿਲਹਾਲ ਪਹੁੰਚੇ ਹਾਂ Jai Shakti garments ਦੇ ਸਟੋਰ ਦੇ ਉੱਤੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕੀ ਕੁਝ ਬਣਾਉਂਦੇ ਨੇ। ਸਰ, ਪਹਿਲਾਂ ਤਾਂ ਕੀ ਨਾਮ ਹੈ ਜੀ?
ਮੇਰਾ ਨਾਮ ਅਰੁਣ ਕੁਮਾਰ ਆ।
ਜੀ ਸਰ, ਜੈ ਸ਼ਕਤੀ ਦੇ ਵਿੱਚ
Jai Shakti ਗਾਰਮੈਂਟਸ ਆ। ਸਾਡਾ ਜ਼ਿਆਦਾ ਸਪੈਸ਼ਲਿਸਟ ਤਾਂ ਨਾਈਟ ਸੂਟ ਆ, ladies night suit, lower, ਪਜਾਮਾ, ਸਵੈਟ ਸ਼ਰਟ, ਟਰੈਕ ਸੂਟ। ਅਸੀਂ ਨਵਾਂ ਬ੍ਰਾਂਡ ਲਾਂਚ ਕੀਤਾ ਵਾ ਮੈਨਸ ਦਾ, ਟਰੈਕ ਟਰੈਕ ਪੋਲੋ ਦੇ ਨਾਂ ਤੇ ਟਰੈਕ ਸੂਟਸ ਵਗੈਰਾ ਵਾ ਔਰ ਲੋਅਰਸ ਆ ਉਹਦੇ ਵਿੱਚ।
ਜੀ।
ਹਾਂ,
ਸੋ ਸਰ, ਕਿਹੜੇ ਏਜ ਗਰੁੱਪ ਨੂੰ ਕੈਟਰ ਕਰਦੇ ਆ ਤੁਸੀਂ?
ਅਸੀਂ ਹੋਲਸੇਲ 'ਚ ਜ਼ਿਆਦਾ ਕਰਦੇ ਹਾਂ।
ਕਿਹੜਾ ਏਜ ਏਜ ਗਰੁੱਪ ਕਿਹੜਾ ਹੈ?
ਇਹ ਸਾਰਾ ਸਾਡਾ ਲੇਡੀਜ਼ ਦਾ ਵਾ, ਐਮ ਸਾਈਜ਼ ਤੋਂ ਲੈ ਕੇ ਫੋਰ ਫਾਈਵ ਐਕਸ ਐਲ ਤੱਕ ਸਾਡਾ ਲੋਅਰ, ਨਾਈਟ ਸੂਟ ਵਗੈਰਾ ਸਭ ਕੁਝ ਬਣਦਾ।
ਸੋ ਅੱਜ ਦੂਜਾ ਦਿਨ ਹੈ L R G M A ਦੇ ਵਿੱਚ, ਕਿਸ ਤਰ੍ਹਾਂ ਦਾ ਰਿਸਪੌਂਸ ਮਿਲ ਰਿਹਾ?
ਬਹੁਤ ਵਧੀਆ ਰਿਸਪੌਂਸ ਹੈ, ਅੱਛਾ ਵਾ। ਨਵੇਂ ਕਸਟਮਰ ਜੁੜਦੇ ਆ, ਨਵਾਂ ਕੁਛ ਪਤਾ ਲੱਗਦਾ, ਕੁਛ ਕਸਟਮਰ ਦੱਸ ਕੇ ਜਾਂਦੇ ਆ, ਬੁਕਿੰਗ ਹੁੰਦੀ ਆ। ਇੱਕ ਸੀਜ਼ਨ ਦਾ ਆਈਡੀਆ ਲੱਗ ਜਾਂਦਾ ਵਾ ਕਿ ਅਸੀਂ ਕਿਹੜੀ ਚੀਜ਼ ਦੇ ਨਾਲ ਇੰਟਰਸਟ ਲਈਏ, ਉਸ ਚੀਜ਼ ਦਾ ਬਹੁਤ ਬੈਨੀਫਿਟ ਮਿਲਦਾ।
ਕਿੱਥੋਂ ਕਿੱਥੋਂ ਜੇ ਗੱਲ ਕਰੀਏ, ਕਿੱਥੋਂ ਕਿੱਥੋਂ ਵਿਜ਼ਟਰ ਜਿਹੜਾ ਉਤਰਿਆ?
ਵਿਜ਼ਟਰ ਤਾਂ ਟੋਟਲ ਆਲ ਇੰਡੀਆ ਦਾ ਹੀ ਆ, ਜ਼ਿਆਦਾ ਆਪਣਾ ਉਹਨਾਂ ਪੰਜਾਬ, ਹਰਿਆਣਾ, ਦਿੱਲੀ, ਉੱਤਰਾਖੰਡ, ਹਿਮਾਚਲ, ਇੱਧਰਲੇ ਜ਼ਿਆਦਾ ਕਸਟਮਰ ਹੈ।
ਸੋ ਇੱਦਾਂ ਦੀਆਂ ਐਗਜ਼ੀਬਿਸ਼ਨਾਂ 'ਚ ਆਪਾਂ ਨੂੰ ਕਿਸ ਤਰ੍ਹਾਂ ਦਾ ਬੈਨੀਫਿਟ ਮਿਲਦਾ?
ਬੈਨੀਫਿਟ ਸਾਨੂੰ ਜ਼ਿਆਦਾ ਇਹ ਕਿ ਆਪਾਂ ਨੂੰ ਨਿਚੋੜ ਮਿਲ ਜਾਂਦਾ ਸਾਰੇ ਸੀਜ਼ਨ ਦਾ, ਕਿੰਨੀ ਕੁ ਪ੍ਰੋਡਕਸ਼ਨਸ ਕਿੰਨੀ ਆ ਵਾ, ਕਿਹੜੀ ਆਈਟਮ ਜ਼ਿਆਦਾ ਚੱਲੂਗੀ, ਕਿਹੜੀ ਫਾਸਟ ਆ, ਉਹਦੇ ਵਿੱਚ ਸ਼ੋਰਟ ਲਿਸਟ ਹੋ ਜਾਂਦਾ ਵਾ।
ਮਤਲਬ ਜੇ ਸੌ ਪੀਸ ਬਣਾਏ ਆ, ਉਹਦੇ ਵਿੱਚੋਂ ਦੀ ਤੁਹਾਡੇ ਰਿਐਕਸ਼ਨ ਵੀ ਨਿਕਲਦੇ ਆ ਕਈ।
ਹਾਂ, ਮਤਲਬ ਹਾਂ, ਸੈਂਪਲਾਂ ਦੇ ਮਤਲਬ ਬੰਨੇ ਤਾਂ ਜਿਹੜੇ ਪੰਜਾਹ ਸੱਠ ਹੀ ਬੰਨੇ ਹੁੰਦੇ ਆ ਜਾਂ ਪੰਜਾਹ ਸੱਠ ਪਰਸੈਂਟ ਮਾਲ ਬਣਨਾ ਹੁੰਦਾ, ਉਹਦੇ ਵਿੱਚ ਇੱਕ ਆਈਡੀਆ ਲੱਗ ਜਾਂਦਾ ਵੀ ਆਪਾਂ ਨੂੰ ਕਿਹੜੇ ਕੰਪਲੀਟਲੀ ਬਣਾਉਣੇ ਆ ਆਪਾਂ।
ਜੀ ਜੀ।
ਹਾਂ, ਇਸ ਚੀਜ਼ ਦਾ ਇਹ ਬੈਨੀਫਿਟ ਮਿਲ ਜਾਂਦਾ ਉਹਦੇ ਨਾਲ, ਕੁਝ ਨਵੇਂ ਕਸਟਮਰ ਬਹੁਤ ਜੁੜਦੇ ਹੈਗੇ ਆ। ਮਤਲਬ।
live ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜੀ ਹੈ ਪੂਰੀ ਆਰ ਐਂਡ ਡੀ ਇੱਥੇ ਕੀਤੀ ਜਾ ਰਹੀ ਹੈ, ਉਸ ਤੋਂ ਬਾਅਦ ਹੀ ਜਿਹੜਾ ਮਾਲ ਜਿਹੜਾ ਲਿਖਾਇਆ ਜਾਂਦਾ ਹੈ। ਵਿਜ਼ਟਰ ਜਿਹੜੇ ਨੇ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਸਰ ਦੇ ਨਾਲ ਵੀ। ਸਰ, ਕੀ ਨਾਮ ਹੈ ਜੀ? ਗੁੱਡ ਨਾਮ।
ਜੀ, ਅਮਰਿੰਦਰ।
ਅਮਰਿੰਦਰ ਜੀ, ਕਿਸ ਤਰ੍ਹਾਂ ਦੇਖਦੇ ਹੋ, ਕਿਸ ਤਰ੍ਹਾਂ ਦਾ ਬੈਨੀਫਿਟ ਮਿਲਦਾ ਹੈ ਇਸ ਤਰ੍ਹਾਂ ਦੀ ਐਗਜ਼ੀਬਿਸ਼ਨ ਦਾ?
ਸਰ, ਐਗਜ਼ੀਬਿਸ਼ਨ 'ਚ ਆ ਕੇ ਨਾ ਸਰ ਸਾਨੂੰ ਇਹ ਬੈਨੀਫਿਟ ਜ਼ਰੂਰ ਮਿਲਦਾ ਕਿ ਟੋਪ ਟ੍ਰੈਂਡਸ ਕੀ ਚੱਲ ਰਹੇ ਆ, ਮਾਰਕੀਟ ਦਾ ਕੀ ਟੇਸਟ ਹੈ, ਸਾਨੂੰ ਸਾਰਾ ਅਪ ਟੂ ਡੇਟ ਰਹਿੰਦੇ ਹਾਂ। ਜੇ ਆਪਾਂ ਉੱਥੇ ਬੈਠ ਕੇ ਕੰਮ ਕਰਦੇ ਨਾ, ਸਾਨੂੰ ਅਪ ਟੂ ਡੇਟ ਆਈਟਮਸ ਦਾ ਨਹੀਂ ਪਤਾ ਚੱਲਦਾ ਕੀ ਟ੍ਰੈਂਡ ਚੱਲ ਰਿਹਾ ਮਾਰਕੀਟ ਦਾ, ਕੀ ਟੇਸਟ ਹੈ। ਇੱਥੇ ਆ ਕੇ ਸਾਨੂੰ ਬਹੁਤ ਕੁਝ ਦੇਖਣ ਨੂੰ ਮਿਲਦਾ, ਇਹ ਬੈਨੀਫਿਟ।
ਸਰ, ਆਏ ਕਿੱਥੋਂ?
ਸਰ, ਮੈਂ ਅੰਮ੍ਰਿਤਸਰ ਤੋਂ ਹਾਂ ਜੀ।
ਅੰਮ੍ਰਿਤਸਰ। ਤਾਂ ਨੇੜੇ ਹੀ ਹੋ ਤਾਂ।
ਬਹੁਤ ਨੇੜੇ।
ਸੋ ਕਿਸ ਤਰ੍ਹਾਂ ਦੇਖਦੇ ਹੋ, ਅੱਜ ਸੈਕਿੰਡ ਡੇ ਹੈ, ਕਿਸ ਤਰ੍ਹਾਂ ਦਾ, ਜਿੰਨੇ ਕਿੰਨੇ ਕੁ ਘਰ ਜਿਹੜੇ ਆ ਇਸ ਵਕਤ ਤੁਸੀਂ ਕੈਟਰ ਕਰ ਲਏ? ਉਦੋਂ ਹੀ ਜੇ ਬਾਕੀ ਦਿਨਾਂ ਦੇ ਵਿੱਚ ਇੰਨੇ ਘਰ ਇੱਕੋ ਵਾਰ ਚ ਕੈਟਰ ਹੋ ਜਾਂਦੇ ਕਿ ਨਹੀਂ?
ਸਰ ਨਹੀਂ, ਸਰ ਇੱਥੇ ਆਉਣ ਦਾ ਬੈਨੀਫਿਟ ਹੁੰਦਾ ਕਿ ਇਹ ਜਿੰਨੇ ਕੈਟਰ ਆਪਾਂ ਇੱਕ ਦਿਨ 'ਚ ਘਰ ਕਰ ਰਹੇ ਹਾਂ, ਉਹ ਘਰਾਂ ਨੂੰ ਕੈਟਰ ਕਰਨ 'ਚ ਇੱਕ ਤੋਂ ਡੇਢ ਮਹੀਨੇ ਦਾ ਟਾਈਮ ਲੱਗਦਾ। ਘਰ ਲੱਭਣੇ ਪੈਂਦੇ ਆ, ਲੱਭਣੇ ਵੀ ਬਹੁਤ ਡਿਫੀਕਲਟ ਹੁੰਦੇ ਆ। ਇੱਥੇ ਆ ਕੇ ਘਰ ਈਜ਼ੀਲੀ ਮਿਲ ਜਾਂਦੇ ਆ।
ਜੀ।
ਫੇਅਰ ਦਾ ਬੈਨੀਫਿਟ ਰਹਿੰਦਾ।
ਜੇ ਗੱਲ ਕਰੀਏ, ਸ਼ਿਵ ਸ਼ਕਤੀ ਗਾਰਮੈਂਟਸ ਤੇ ਪਹੁੰਚੋ, ਕਿਸ ਤਰ੍ਹਾਂ ਦਾ ਇਹਨਾਂ ਦਾ ਮਾਲ ਹੈ, ਕਿਸ ਤਰ੍ਹਾਂ ਚੈੱਕ?
ਸਰ, ਬਹੁਤ ਅੱਛਾ ਮਾਲ ਹੈ, ਡਿਜ਼ਾਈਨਿੰਗ ਬਹੁਤ ਅੱਛੀ ਹੈ, ਫੈਬਰੀਕੇਸ਼ਨ ਅੱਛੀ ਹੈ, ਸਟਿਚਿੰਗ ਅੱਛੀ ਹੈ ਔਰ ਮਾਰਜਨ ਵੀ ਅੱਛਾ ਦੇ ਰਹੇ ਨੇ, ਪ੍ਰਾਈਸਿੰਗ ਵੀ ਅੱਛੀ ਹੈ ਜੀ।
ਆਰਡਰ ਵੀ ਦਿੱਤਾ ਕਿ ਕੱਲੀਆਂ ਗੱਲਾਂ ਹੀ?
ਨਹੀਂ, ਸਟਾਰਟਿੰਗ ਹੋਈ ਹੈ ਸਰ, ਆਰਡਰ ਹੀ ਦੇਣ ਦੀ ਗੱਲ ਹੋ ਰਹੀ ਹੈ, ਆਰਡਰ ਦੇ ਕੇ ਜਾਵਾਂਗੇ।
ਡਿਸਕਾਊਂਟ ਦੀ ਗੱਲ ਹੋ ਗਈ ਹੈ, ਡਿਸਕਾਊਂਟ ਵਗੈਰਾ ਦੇ ਰਹੇ ਪੂਰਾ ਕਿ ਨਹੀਂ?
ਹਾਂਜੀ ਹਾਂਜੀ, ਦੇ ਰਿਹਾ, ਦੇ ਰਿਹਾ ਜੀ।
ਠੀਕ, thank you.
Thank you ਜੀ।
So live ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਭਈਆ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸਰ, ਕੀ ਨਾਮ ਹੈ?
ਕੁਬੇਰ।
ਵੀਰ ਜੀ, ਪੂਰਾ ਤੁਸੀਂ ਮਾਲ ਸੈਂਪਲ ਬਣਾ ਲਏ ਹੈ ਛੇ ਮਹੀਨੇ ਦੀ ਪ੍ਰੋਡਕਸ਼ਨ ਦੇ ਬਾਅਦ, ਉਸ ਤੋਂ ਬਾਅਦ ਅੱਜ ਜਿਹੜਾ ਮੇਨ ਮੌਕਾ ਤੁਹਾਡੇ ਸਾਹਮਣੇ ਵਿਊ ਦੇ ਰਹੇ ਹਾਂ, ਕਿਸ ਤਰ੍ਹਾਂ ਦੇਖਦੇ ਹੋ ਕਿ ਤੁਸੀਂ ਜਿਹੜਾ ਕੰਮ ਕੀਤਾ ਉਹਦੀ ਸਰਾਹਨਾ ਹੋ ਰਹੀ ਹੈ ਅੱਜ ਕਿ ਨਹੀਂ?
ਬਹੁਤ ਹੋ ਰਹੀ ਆ, ਬਹੁਤ ਵਧੀਆ ਰਿਸਪੌਂਸ ਹੈ ਜੀ। ਵਧੀਆ ਲੱਗ ਰਿਹਾ, ਜਿੰਨੀ ਮਿਹਨਤ ਕੀਤੀ ਹੈ ਛੇ ਮਹੀਨੇ, ਉਹਦਾ ਅੱਛਾ ਰਿਜ਼ਲਟ ਆ ਰਿਹਾ ਵਾ।
ਜੀ।
ਹੋਣਾ ਚਾਹੀਦਾ ਮੇਰੇ ਹਿਸਾਬ ਨਾਲ, ਇਹ ਸਾਨੂੰ ਐਗਜ਼ੀਬਿਸ਼ਨ ਪ੍ਰਮੋਟ ਕਰਨੀਆਂ ਚਾਹੀਦੀਆਂ।
ਇਸ ਤਰ੍ਹਾਂ ਦੀ ਐਗਜ਼ੀਬਿਸ਼ਨ ਨਾਲ ਆਪਾਂ ਨੂੰ ਕਿਸ ਤਰ੍ਹਾਂ ਦਾ ਬੈਨੀਫਿਟ?
ਸਾਨੂੰ ਬੁਕਿੰਗਸ ਮਿਲ ਜਾਂਦੀ ਹੈ ਜੀ, ਪਹਿਲਾਂ ਹੀ ਸਾਨੂੰ ਪਤਾ ਲੱਗ ਜਾਂਦਾ ਕਿ ਸੀਜ਼ਨ ਦੇ ਵਿੱਚ ਇਹ ਚੀਜ਼ਾਂ ਦਾ ਜ਼ਿਆਦਾ ਲੋਕ ਡਿਮਾਂਡ ਕਰ ਰਹੇ ਆ, ਜ਼ਿਆਦਾ ਅੱਛੀ ਚੱਲ ਰਹੀ ਹੈ। ਉਸ ਹਿਸਾਬ ਨਾਲ ਅਸੀਂ ਆਪਣੀ ਅੱਗੇ ਪ੍ਰੋਡਕਸ਼ਨ ਪਲਾਨ ਕਰ ਲੈਂਦੇ ਹਾਂ। ਸਾਡਾ ਫਿਰ ਜਿਹੜਾ ਖਰਾਬ ਹੁੰਦਾ, ਕੋਈ ਲਾਟ ਨਹੀਂ ਚੱਲਦਾ, ਉਹ 'ਚ ਕਾਫੀ ਫਾਇਦਾ ਹੋ ਜਾਂਦਾ ਸਾਨੂੰ।
ਜੇ ਗੱਲ ਕਰੀਏ ਇਸ ਵਾਰੀ ਕੀ ਅਹ, ਕੀ ਰਹਿਣ ਕੀ ਵਾਲਾ ਹੈ, ਕੀ ਕਹਿੰਦੇ ਆ, ਇਸ ਵਾਰੀ ਕੀ ਟ੍ਰੈਂਡ ਕੀ ਰਹਿਣ ਵਾਲਾ?
ਟ੍ਰੈਂਡ ਦਾ ਭਾਜੀ ਹਰ ਇੱਕ ਦਾ ਆਪਣਾ ਜੀ, ਹਰ ਇੱਕ ਕੋਈ ਨਾ ਕੋਈ ਨਵੀਂ ਚੀਜ਼ਾਂ ਕੱਢੀ ਜਾ ਰਹੇ। ਇੰਪੋਰਟਡ ਕੱਪੜੇ ਅੱਜ ਕੱਲ੍ਹ ਕਾਫੀ ਚੱਲ ਰਹੇ ਨੇ, ਫੈਬਰਿਕਸ ਹੈ, ਕੋਟ ਸੈੱਟ ਹੋ ਗਏ, ਲੋਅਰ ਹੋ ਗਏ, ਚੀਜ਼ਾਂ ਤਾਂ ਉਹੀ ਨੇ ਸਾਰੀਆਂ, ਹਰ ਕੋਈ ਆਪਣਾ ਕਰੀ ਜਾ ਰਿਹਾ ਜੀ।
ਕੋਟ ਸੈਟ ਵਗੈਰਾ, ਬਸ ਨਾਮ ਚੇਂਜ ਕਰ।
ਨਾ ਨਵੀਆਂ ਬਸ ਕੋਟ ਸੈੱਟ ਉਹੀ ਨਾਈਟ ਸੂਟ ਸੀਗੇ, ਸੇਮ ਸੇਮ ਵਾਲੇ ਕੋਟ ਸੈੱਟ ਕਿਹਾ ਤਾ, ਕੋਟ ਸੈੱਟ ਕਾ ਕੇ ਜਲਦੀ ਵਿਕੀ ਜਾਂਦੀ ਹੈ, ਉਹੀ
ਪੁਰਾਣਾ ਬ੍ਰਾਂਡ ਹੈ, ਸੇਮ ਕਲਰ ਸੈੱਟ ਆ ਗਿਆ।
ਓਵਰਆਲ ਦੂਜਾ ਦਿਨ ਹੈ, ਕਿਸ ਤਰ੍ਹਾਂ ਦਾ ਰਿਸਪੌਂਸ?
ਚੀਜ਼ਾਂ ਨੇ ਸਾਰਾ ਕੁਛ। ਰਿਸਪੌਂਸ ਵਧੀਆ ਭਾਜੀ, ਤੁਹਾਨੂੰ ਜਿਵੇਂ ਦੱਸਿਆ ਰਿਸਪੌਂਸ ਵਧੀਆ ਵਾ, ਅੱਛਾ ਲੱਗ ਰਿਹਾ ਵਾ, ਵਧੀਆ ਲੱਗ ਰਿਹਾ ਵਾ। ਹੋਰ ਪ੍ਰਮੋਸ਼ਨ ਕਰਨੀ ਚਾਹੀਦੀ ਆ ਐਗਜ਼ੀਬਿਸ਼ਨ।
ਸੋ ਫਿਲਹਾਲ ਇਹ ਸੀਗਾ Jai Shakti garments ਦੇ ਉੱਤੋਂ ਦੀ ਜਿਹੜਾ ਰਿਵਿਊ, ਹੋਰ ਵੀ ਸਟੋਰ ਦੇ ਉੱਤੇ ਜਾ ਕੇ ਰਿਵਿਊ ਦਿੰਦੇ ਰਵਾਂਗੇ। ਦੇਖਦੇ ਰਹੋ, ਬਣੇ ਰਹੋ Jan Hetaishi. ਧੰਨਵਾਦ।